ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਇੱਕੋ ਮਾਂ ਦੇ ਜਾਏ ਦੋ ਭਰਾ, ਜਦੋਂ ਬਚਪਨ ਦੇ ਵਿੱਚ ਤਾਂ ਉਹਨਾਂ ਵਿੱਚ ਬਹੁਤ ਪਿਆਰ ਹੁੰਦਾ ਏ, ਪਰ ਜਵਾਨੀ ਦੇ ਵਿੱਚ ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ ਹੈ ਤਾਂ ਵਿਆਹ ਤੋਂ ਬਾਅਦ ਉਹੀ ਦੋ ਭਰਾ ਇੱਕ ਦੂਜੇ ਦੇ ਸ਼ਰੀਕ ਬਣ ਜਾਂਦੇ ਹਨ। ਤਾਂ ਜਦੋਂ ਸ਼ਰੀਕ ਬਣਦੇ ਹਨ ਤਾਂ ਘਰ ਦਾ ਉਜਾੜਾ ਜ਼ਰੂਰ ਹੁੰਦਾ ਹੈ। ਤਾਂ ਅੱਜ ਅਸੀਂ ਆਪਣੇ ਸਮਾਜ ਦੇ ਵਿੱਚ ਦੇਖਦੇ ਹਾਂ, ਆਸ-ਪਾਸ ਦੇਖਦੇ ਹਾਂ ਕਿ ਉਹਨਾਂ ਦੁਸ਼ਮਣਾਂ ਦੇ ਨਾਲ ਲੋਕ ਨਫ਼ਰਤ ਨਹੀਂ ਕਰਦੇ ਜਿੰਨੇ ਭਰਾਵਾਂ ਭਰਾਵਾਂ ਦੇ ਵਿੱਚ ਜੋ ਨਫ਼ਰਤ ਆ ਉਹ ਪੈਦਾ ਹੋ ਜਾਂਦੀ ਹੈ। ਔਰ ਇਹ ਜੋ ਨਫ਼ਰਤ ਆ ਕਦੀ ਵੀ ਭਰਾਵਾਂ ਦੇ ਵਿੱਚ ਇਸ ਤਰ੍ਹਾਂ ਪੈਦਾ ਨਹੀਂ ਹੁੰਦੀ। ਜਦੋਂ ਕੋਈ ਤੀਜਾ ਉਹਨਾਂ ਦੇ ਵਿੱਚ ਨਫ਼ਰਤ ਪੈਦਾ ਕਰਦਾ ਹੈ ਤਾਂ ਉਹ ਇੰਨੀ ਕੁ ਜ਼ਿਆਦਾ ਨਫ਼ਰਤ ਵੱਧ ਜਾਂਦੀ ਹੈ ਕਿ ਘਰ ਦੇ ਦੋ ਹਿੱਸੇ ਹੋ ਜਾਂਦੇ ਹਨ। ਤਾਂ ਉਹ ਜੋ ਟਾਈਮ ਹੁੰਦਾ ਹੈ ਉਹ ਮਾਂ-ਬਾਪ ਵਾਸਤੇ ਇੱਕ ਬਹੁਤ ਦਰਦਨਾਕ ਟਾਈਮ ਹੁੰਦਾ ਹੈ ਕਿ ਜਦੋਂ ਇੱਕੋ ਮਾਂ ਦੇ ਜਾਏ ਅਲੱਗ-ਅਲੱਗ ਥਾਂ 'ਤੇ ਜੋ ਰੋਟੀ ਬਣਾਉਂਦੇ ਨੇ, ਅਲੱਗ-ਅਲੱਗ ਥਾਂ 'ਤੇ ਜੋ ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ। ਸੋ ਜੈ ਸਿੰਘ ਜੱਸੇ ਵੱਲੋਂ ਲਿਖੀ ਹੋਈ ਇੱਕ ਕਵਿਤਾ ਭਰਾ ਔਰ ਸ਼ਰੀਕ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਭਰਾ ਕਿਸੇ ਲਈ ਬਾਹਾਂ ਹੁੰਦੇ, ਕਿਸੇ ਲਈ ਹੋਣ ਸ਼ਰੀਕ। ਕਦੋਂ ਸ਼ਰੀਕ ਗਵਾਂਢੋਂ ਉਜੜੇ, ਸਦਾ ਕਰਦੇ ਰਹਿਣ ਉਡੀਕ। ਕਈ ਭਰਾ ਹੁੰਦੇ ਲਕਸ਼ਮਣ ਵਰਗੇ, ਦਿਲੋਂ ਭਰਾ ਨੂੰ ਪਿਆਰੇ। ਕਈ ਭਰਾ ਔਰੰਗੇ ਵਰਗੇ, ਬਣ ਜਾਵਣ ਹਤਿਆਰੇ। ਮਾਰ ਭਰਾ ਨੂੰ ਰਾਜੇ ਬਣਦੇ, ਵਰਤ ਕੋਝੀ ਤਕਨੀਕ। ਭਰਾ ਕਿਸੇ ਲਈ ਬਾਹਾਂ ਹੁੰਦੇ, ਕਿਸੇ ਲਈ ਹੋਣ ਸ਼ਰੀਕ। ਉੱਪਰੋਂ ਮਿੱਠੇ ਅੰਦਰੋਂ ਕੌੜੇ, ਇਹਨਾਂ ਵਿੱਚ ਹੀ ਹੁੰਦੇ। ਕੋਝੀਆਂ ਚਾਲਾਂ ਨੂੰ ਨਾ ਸਮਝਣ ਸਹਿਜ ਸੁਭਾਅ ਦੇ ਬੰਦੇ। ਅੰਦਰੋਂ ਅੰਦਰੀ ਖਾਰ ਨੇ ਖਾਂਦੇ, ਕਰਦੇ ਕਾਟ ਬਰੀਕ। ਕਿਸੇ ਲਈ ਭਰਾ ਬਾਹਾਂ ਹੁੰਦੇ, ਕਿਸੇ ਲਈ ਹੋਣ ਸ਼ਰੀਕ। ਅਕਸਰ ਇਹ ਸ਼ਾਦੀ ਤੋਂ ਪਹਿਲਾਂ ਹੁੰਦੇ ਇੱਕ ਮਾਂ ਦੇ ਜਾਏ, ਸ਼ਾਦੀ ਹੁੰਦਿਆਂ ਸਾਰ ਦਿਲਾਂ ਵਿੱਚ ਫਰਕ ਜਿਹਾ ਪੈ ਜਾਏ। ਫਿਰ ਭਰਾ ਨੂੰ ਚੰਗੀ ਲੱਗਦੀ ਦੂਜੇ ਦੀ ਤਕਲੀਫ। ਭਰਾ ਕਿਸੇ ਲਈ ਬਾਹਾਂ ਹੁੰਦੇ, ਕਿਸੇ ਲਈ ਹੋਣ ਸ਼ਰੀਕ। ਸੋ ਹਮੇਸ਼ਾ ਜੋ ਭਰਾ ਭਰਾ ਦਾ ਪਿਆਰ ਜੇਕਰ ਘਰ ਦੇ ਵਿੱਚ ਬਣਿਆ ਰਵੇ ਤਾਂ ਕੋਈ ਵੀ ਤਾਕਤ ਘਰ ਨੂੰ ਬਰਬਾਦ ਨਹੀਂ ਕਰ ਸਕਦੀ। ਸੋ ਇਸ ਵੀਡੀਓ ਨੂੰ ਹਰ ਭਰਾ ਤੱਕ ਪਹੁੰਚਾਓ ਕਿ ਚਾਹੇ ਤੁਹਾਡੇ ਲੱਖਾਂ ਦੋਸਤ ਮਿੱਤਰ ਨੇ, ਪਰ ਜਿੱਥੇ ਖੂਨ ਦੇ ਰਿਸ਼ਤੇ ਨੇ ਕੰਮ ਆਉਣਾ, ਉੱਥੇ ਖੂਨ ਦੇ ਰਿਸ਼ਤੇ ਨੇ। ਸੋ ਕਦੀ ਵੀ ਆਪਣੇ ਭਰਾ ਨੂੰ ਸ਼ਰੀਕ ਨਹੀਂ ਬਣਾਉਣਾ ਚਾਹੀਦਾ।